ਜੀਵਨ, ਕੀ ਗੱਲ, ਠੀਕ ਨਹੀਂ ਗੀ?
ਨਹੀਂ, ਠੀਕ ਵਾਂ, ਆ ਜਾਓ।
ਹੈਂ?
ਠੀਕ ਹੀ ਆ, ਉਦਾਂ ਹੀ ਨਾ ਸਿਰ ਪੀੜ ਹੋਣ ਡਈ ਸੀ ਤੇ ਲੰਮੇ ਪੈ ਗਈ ਘੜੀ ਕੁ।
ਜੇ ਜੇ ਕੋਈ ਗੱਲ ਆ ਤਾਂ ਦੱਸ। ਹੈਂ?
ਨਹੀਂ ਨਹੀਂ, ਕੋਈ ਗੱਲ ਨੀ ਗੀ।
ਹੈਂ? ਹੈਂ?
ਕਿਹੜੀ ਗੱਲ ਦੱਸਾਂ ਤੁਹਾਨੂੰ ਮੈਂ, ਪਰ ਨਾ ਇੱਕ ਗੱਲ ਕਵਾਂ ਤੁਹਾਨੂੰ, ਮੇਰੇ ਕੋਲ ਨਾ ਕੰਮ ਨਹੀਂ ਹੁੰਦਾ ਇਕੱਲੀ ਕੋ ਹੁਣ, ਥੱਕ ਜਾਂਦੀ ਆ ਸਾਰਾ ਦਿਨ।
ਦੱਸ। ਹੂੰ।
ਤੇ ਏਦਾਂ ਨਾ ਕਰੀਏ, ਆਪਣੇ ਮੁੰਡੇ ਦਾ ਵਿਆਹ ਕਰ ਲਈਏ ਚੁੱਪ ਕਰਕੇ।
ਮੈਂ ਤਾਂ ਤੈਨੂੰ ਕਹਿਣ ਡਿਆ ਵਾਂ, ਜੇ ਕਿਸੇ ਨੂੰ ਕਹੇਂਗੀ ਤੇ ਫੇਰ ਹੀ ਕਿਸੇ ਨੇ ਰਿਸ਼ਤਾ ਲੈ ਕੇ ਆਉਣਾ, ਕਿਸੇ ਨੇ ਇਸ ਤਰ੍ਹਾਂ ਤੇ ਸਾਡੇ ਘਰ ਆਉਣਾ ਨਹੀਂਗਾ।
ਰਿਸ਼ਤੇ ਤੇ ਬਥੇਰੇ ਆਉਂਦੇ ਰਹੇ ਆ, ਤੇ ਮੈਂ ਹੀ ਸੋਚਿਆ ਵੀ ਕਿਸੇ ਪਾਸੇ ਲੱਗ ਜੇ ਤੇ ਫੇਰ ਕਰਾਂਗੇ, ਪਰ ਨਹੀਂ।
ਆਹੋ। ਪਾਸੇ ਪੂਸੇ ਹੁਣ ਇਸ ਤਰ੍ਹਾਂ ਵੀ ਇੱਥੇ ਤੇ ਨੌਕਰੀ ਨਹੀਂ ਗੀ ਕੋਈ ਮਿਲਣੀ, ਠੀਕ ਨਹੀਂ?
ਪਰ ਮੈਨੂੰ ਨਾ ਹੁਣ ਲੱਗਦਾ ਵੀ ਵਿਆਹ ਇਹਦਾ ਕਰ ਦੇਣਾ ਚਾਹੀਦਾ ਵਾ।
ਕਿਉਂ, ਤੈਨੂੰ ਕੋਈ ਹੈਗੇ ਲੱਛਣ ਮਾੜੇ ਕਰਨ ਡਿਆ?
ਨਹੀਂ ਨਹੀਂ, ਲੱਛਣ ਨਹੀਂ ਮਾੜੇ ਕਰਦਾ, ਉਦਾਂ ਹੀ ਆਪਣੀ ਸਿਹਤ ਵੱਲ ਵੇਖ ਕੇ ਜਾਂਦੀ ਆ ਵੀ ਮੇਰੇ ਕੋਲ ਕੰਮ ਨਹੀਂ ਹੁੰਦਾ।
ਹੈਂ? ਹੈਂ? ਨਹੀਂ ਤੂੰ ਤੂੰ ਬੜੇ ਨਿਰਖਣਾ ਡਈ ਆ ਨਾ ਪੁੱਛਣ ਮੈਨੂੰ।
ਤੁਸੀਂ ਨਾ ਸ਼ੱਕ ਹੀ ਕਰਿਆ ਕਰੋ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਹੈਂ?
ਮੇਰਾ ਸਰੀਰ ਨਹੀਂ ਸਾਥ ਦੇਣ ਡਿਆ, ਥੋੜਾ ਜਿਹਾ ਕੰਮ ਕਰ ਲੈਨੀ ਆ ਤੇ ਥੱਕ ਟੁੱਟ ਕੇ ਮੰਜੇ ਤੇ ਪੈ ਜੰਨੀ ਆ। ਚੱਲ ਕੋਈ ਨਹੁੰ ਧੀ ਆ ਜਾਊਗੀ ਤੇ ਕੋਈ ਚਾਹ ਪਾਣੀ ਦਊ ਮੰਜੀ ਦੇ ਉੱਤੇ, ਤੇ ਚੱਲ ਥੋੜਾ ਬਹੁਤਾ ਮੈਂ ਕਰੂੰ, ਥੋੜਾ ਬਹੁਤਾ ਉਹ ਕਰੂਗੀ।
ਉਹ ਚੱਲ ਸਾਰੀ ਉਮਰ ਕੀਤਾ ਹੀ ਆ, ਹਨਾ?
ਬਥੇਰਾ ਕੀਤਾ ਵਾ, ਹੁਣ ਨੀ ਗਾ ਹੁੰਦਾ ਕੰਮ।
ਕੋਈ ਗੱਲ ਨਹੀਂ, ਫਿਰ ਕੀ। ਤੇ ਮੇਰੀ ਗੱਲ ਸੁਣ, ਤੇ ਫਿਰ ਤੂੰ ਮਨ ਬਣਾ ਲਿਆ, ਵਿਆਹ ਕਰਦੀ ਮੁੰਡੇ ਦਾ?
ਮੇਰਾ ਤਾਂ ਪੱਕਾ ਇਰਾਦਾ ਵਾ ਵੀ ਬਹੁਤਾ ਟਾਈਮ ਨਾ ਪਾਈਏ ਤੇ ਵਿਆਹ ਲਈਏ ਇਹਨੂੰ।
ਹੈਂ? ਤੇ ਹੁਣ ਤੇ ਆ ਟਾਈਮ ਅਜੇ ਤਾਂ ਹੱਥਾਂ ਦੇ ਵਿੱਚ, ਤੇ ਜਦੋਂ ਹੱਥੋਂ ਨਿਕਲ ਗਿਆ ਨਾ ਤੇ ਫਿਰ ਬੜਾ ਔਖਾ ਹੋ ਜਾਣਾ ਈ ਓ।
ਮੇਰੀ ਗੱਲ ਸੁਣੋ, ਚਾਰ ਪੰਜ ਕਿੱਲੇ ਆਉਣ ਡਏ ਆ, ਤੇ ਹੋਰ ਕੀ ਹੁੰਦਾ, ਘਰ ਬਾਰ ਸਾਡਾ ਸੋਹਣਾ ਬਣਿਆ ਵਾ, ਠੀਕ ਆ ਨਾ?
ਆਹੋ।
ਤੇ ਕੱਲਾ ਕੱਲਾ ਪੁੱਤ ਵਾ, ਜੋ ਕੁਛ ਹੈਗਾ ਇਹਦੇ ਜੋਗਾ ਹੀ ਆ।
ਆਹੋ, ਇਹ ਤੇ ਗੱਲ ਤੇਰੀ ਹੈਗੀ ਆ।
ਤੇ ਤੁਸੀਂ ਇਦਾਂ ਕਰੋ, ਜੇ ਕੋਈ ਭੈਣ ਭਰਾ ਦੱਸ ਪਾਉਂਦਾ ਵਾ ਨਾ, ਤੇ ਬਹੁਤਾ ਟਾਈਮ ਨਾ ਲਾਈਏ ਤੇ ਕਰ ਦਈਏ ਵਿਆਹ ਇਹਦਾ।
ਚੱਲ ਵੇਖ ਲੈ ਜਿਸ ਤਰ੍ਹਾਂ ਰੋਕ ਹੁੰਦੀ ਆ ਫਿਰ। ਹੈਂ? ਇਹ ਤਾਂ ਮੈਂ ਤੈਨੂੰ ਪੁੱਛਿਆ ਹੀ ਆ। ਚੱਲ ਕਰਦੇ ਕਿਹਨੂੰ ਫੋਨ ਫਾਨ। ਹੈਂ?
ਚੱਲ ਮੈਂ ਆਰਾਮ ਕਰ ਲਾਂ ਘੜੀ ਕੁ।
ਚੱਲ ਚੰਗਾ ਫਿਰ। ਬਾਰਾ ਬਾਰਾ।
ਦੱਸ ਕੀ ਦੱਸਾਂ ਹੁਣ ਇਹਨੂੰ ਮੈਂ ਵੀ ਮੁੰਡਾ ਤੇਰਾ ਹੱਥਾਂ 'ਚ ਨਿਕਲਣ ਡਿਆ ਵਾ। ਜੇ ਇੰਨੀ ਗੱਲ ਦੱਸ ਦਿੰਦੀ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਣਾ ਸੀਗਾ, ਪਰ ਹੁਣ ਇਹਦਾ ਵਿਆਹ ਕਰਨ ਵਿੱਚ ਹੀ ਭਲਾਈ ਆ। ਕੋਈ ਗੱਲ ਨਹੀਂ, ਸੋਚਦੇ ਆ ਹੁਣ ਕੁਛ ਦਾ।
ਮੈਂ ਕਿਹਾ ਨਾ ਵਧੀਆ ਜੇ ਛੁੱਟੀਆਂ ਹੋਈਆਂ ਨਹੀਂ ਖਤਮ?
ਨਹੀਂ, ਹਜੇ ਉਹਨੂੰ ਵੱਧ ਪਈਆਂ ਸੀ ਛੁੱਟੀਆਂ।
ਅੱਛਾ।
ਉਹਨੂੰ ਪਈਆਂ ਸੀਗੀਆਂ ਦੋਵਾਂ ਮਹੀਨਿਆਂ ਦੀਆਂ।
ਆਹੋ, ਕਾਲਜ ਵਾਲਿਆਂ ਨੂੰ ਵੱਧ ਹੋਣੀਆਂ ਹਨਾ।
ਆਹੋ, ਆਹ ਸਕੂਲਾਂ ਵਾਲਿਆਂ ਨੂੰ ਸਗੋਂ ਪਾ ਦਿੰਦੇ ਮਹੀਨੇ ਦੀਆਂ ਤੇ।
ਅਜੇ ਇਹਦਾ ਮਤਲਬ ਵੀ ਅਜੇ ਫਿਰ ਠਹਿਰ ਕੇ ਜਾਊਗੀ।
ਨਹੀਂ ਨਹੀਂ, ਠਹਿਰ ਕੇ ਜਾਣਾ ਹਜੇ।
ਤੇ ਰਿਜ਼ਲਟ ਦਾ ਕੀ ਬਣਿਆ ਇਹਦਾ?
ਉਹ ਵੀ ਲੇਟ ਹੀ ਆਉਣਾ।
ਅੱਛਾ।
ਉਹ ਵੀ ਮੇਰੇ ਹਿਸਾਬ ਨਾਲ ਹੋ ਸਕਦਾ ਦੋ ਮਹੀਨੇ ਠਹਿਰ ਕੇ ਹੀ ਆਵੇ।
ਚੱਲ ਹੁਣ ਚੰਗੇ ਨੰਬਰਾਂ 'ਚ ਪਾਸ ਹੋ ਗਏ ਫੇਰ ਤਾਂ ਗੱਲ ਵਧੀਆ ਵਾ ਹਨਾ।
ਨਹੀਂ, ਅੱਗੇ ਤੇ ਵਧੀਆ ਨੰਬਰਾਂ ਤੇ ਇੱਥੋਂ ਪਾਸ ਹੋਈ ਆ।
ਮਾਰ ਹਾਂ ਆਵਾਜ਼ ਉਹਨੂੰ ਮਾੜੀ ਜੀ।
ਨਾ ਪੁੱਤ, ਨਵ।
ਹਾਂਜੀ।
ਇੱਧਰ ਆ ਜਾ ਪੁੱਤ, ਬਹਿ ਜਾ।
ਪੁੱਤ, ਡੈਡੀ ਬੁਲਾਉਂਦੇ।
ਹਾਂਜੀ, ਦੱਸੋ।
ਇੱਧਰ ਆ ਜਾ।
ਮੈਂ ਕਹਿਣ ਡਿਆ ਹਾਂ ਵੀ ਪੇਪਰ ਫਿਰ ਤੇਰੇ ਵਧੀਆ ਹੋ ਗਏ ਸੀ?
ਹਾਂਜੀ ਡੈਡੀ ਜੀ, ਬੜੇ ਵਧੀਆ ਹੋਏ ਆ।
ਹੈਂ?
ਬੜੇ ਵਧੀਆ ਹੋਏ ਆ।
ਤੇ ਹੁਣ ਚੰਗੇ ਨੰਬਰਾਂ 'ਚ ਪਾਸ ਹੋ ਜੀ।
ਕੋਈ ਨਹੀਂ।
ਬਾਕੀ ਨਾ ਮੈਨੂੰ ਕਿਸੇ ਵੇਲੇ ਥੋੜਾ ਜਿਹਾ ਗੁੱਸਾ ਆ ਜਾਂਦਾ ਵਾ, ਤੇ ਮਾਂ ਪਿਓ ਦਾ ਇੰਨਾ ਗੁੱਸਾ ਨਹੀਂ ਕਰੀਦਾ ਹੋਈਦਾ, ਚੰਗਾ?
ਕੋਈ ਨਹੀਂ ਕਰ।
ਆਹੋ, ਤੇ ਚੱਲ ਕੋਈ ਨਹੀਂ, ਰਿਸ਼ਤਾ ਰੁਸ਼ਤਾ ਵੀ ਤੇਰੀ ਸਲਾਹ ਨਾਲ ਹੀ ਕਰਾਂਗੇ, ਐਡੀ ਕੋਈ ਅਸੀਂ ਜ਼ਬਰਦਸਤੀ ਨਹੀਂ ਕਰਦੇ। ਇਹ ਵੀ ਉਹ ਥਾਂ ਚੰਗਾ ਸੀ, ਜੇ ਹੋ ਜਾਂਦਾ ਤਾਂ ਵਧੀਆ ਗੱਲ ਸੀ, ਵੇਖ ਜਾਚ ਲੈਂਦੇ। ਤੇ ਇਹ ਆ ਵੀ ਕੋਈ ਗੱਲ ਨਹੀਂ, ਤੂੰ ਪੜ੍ਹ ਲੈ, ਤਗੜੀ ਹੋ ਗਈ ਹੁਣ।
ਕੋਈ ਨਹੀਂ ਡੈਡੀ ਜੀ, ਤੁਸੀਂ ਫਿਕਰ ਨਾ ਕਰੋ, ਮੇਰੇ ਨੰਬਰ ਵਧੀਆ ਹੀ ਆਉਣਗੇ।
ਹੈਂ, ਥਾਂ ਵੀ ਚੰਗਾ ਹੀ ਲੱਭਾਂਗੇ ਤੇਰੇ ਵਾਸਤੇ। ਤੇ ਬਸ ਇਹ ਆ ਵੀ ਆਪਣਾ ਧਿਆਨ ਰੱਖਣਾ ਪੜ੍ਹਾਈ 'ਚ ਹੀ, ਤੇ ਇੱਧਰ ਉੱਧਰ ਦੀ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ।
ਵੇਖ ਲੈ, ਐਵੇਂ ਸੜਦੀ ਰਹਿੰਦੀ ਆ, ਫਿਰ ਵੀ ਤੇਰਾ ਪਿਓ ਆ, ਤੇਰੇ ਫਾਇਦੇ ਵਾਸਤੇ ਕਹਿਣ ਡਿਆ।
ਜੇ ਤੇਰੇ ਨੰਬਰ ਚੰਗੇ ਆਏ ਤੇ ਜਿਹੜੀ ਚੀਜ਼ ਕਹੇਂਗੀ ਉਹ ਲੈ ਕੇ ਦਊਂਗਾ, ਜਿੱਦਾਂ ਦੇ ਸੂਟ ਕਹੇਂਗੀ।
ਕੋਈ ਨਹੀਂ, ਠੀਕ ਆ।
ਠੀਕ ਆ ਕਿ ਨਹੀਂ? ਤੇ ਜੇ ਆਏ ਨਾ ਮਾੜੇ ਨੰਬਰ ਤੇ ਫਿਰ ਇਹਨਾਂ ਕੱਪੜਿਆਂ 'ਚ ਜਾਏਂਗੀ, ਫੇਰ ਨਾ ਕੱਲ ਨੂੰ ਆਖੀਂ।
ਮਾੜੇ ਡੈਡੀ ਜੀ ਆਉਣੇ ਹੀ ਨਹੀਂ ਆ।
ਹਾਂ,
ਮੈਨੂੰ ਪਤਾ ਵਾ ਮੇਰੇ ਪੇਪਰ ਬੜੇ ਵਧੀਆ ਹੋਏ ਆ ਤੇ ਨੰਬਰ ਤੁਹਾਨੂੰ ਪਤਾ ਹੈ ਪਹਿਲਾਂ ਵੀ ਮੇਰੇ ਕਿੰਨੇ ਵਧੀਆ ਆਏ ਸੀ।
ਠੀਕ ਹੈ ਨਾ? ਹਾਂ, ਬਸ ਮਾਂ ਪਿਓ ਨੂੰ ਇੱਕੋ ਗੱਲ ਹੁੰਦੀ ਆ ਵੀ ਜਿਹੜੀਆਂ ਧੀਆਂ ਭੈਣਾਂ ਹੁੰਦੀਆਂ ਨਾ, ਇਹ ਘਰ ਦੀ ਇੱਜ਼ਤ ਹੁੰਦੀਆਂ ਵਾ।
ਨਹੀਂ, ਬੜੇ ਵਧੀਆ ਨੰਬਰ ਆਏ ਨੇ ਅੱਗੇ ਦੇ।
ਜੋ ਮਰਜ਼ੀ ਖਾ, ਜਿੱਦਾਂ ਦੇ ਕੱਪੜੇ ਕਹੇਂਗੇ ਉਹ ਵੀ ਲਿਆ ਕੇ ਦੇ ਦਿਆ ਕਰਾਂਗੇ, ਕੋਈ ਗੱਲ ਨਹੀਂ। ਪਰ ਇੱਕੋ ਗੱਲ ਵਾ ਵੀ ਪੱਗ ਨੂੰ ਦਾਗ ਨਹੀਂ ਲੱਗਣਾ ਚਾਹੀਦਾ।
ਹਾਂਜੀ, ਕੋਈ ਨਹੀਂ।
ਠੀਕ ਆ ਕਿ ਨਹੀਂ? ਜਿਹੜੀਆਂ ਧੀਆਂ ਪਿਓ ਦੀ ਪੱਗ ਦੀ ਲਾਜ ਰੱਖਦੀਆਂ ਨਾ, ਤੇ ਮਾਂ ਪਿਓ ਸਦਾ ਹੀ ਉਹਨਾਂ ਵਾਸਤੇ ਜਿਹੜੇ ਆ ਨਾ, ਜੋ ਵੀ ਬੱਚੇ ਕਹਿੰਦੇ ਕਰਕੇ ਦਿੰਦੇ ਆ।
ਕੋਈ ਨਹੀਂ ਡੈਡੀ ਜੀ, ਤੁਸੀਂ ਫਿਕਰ ਨਾ ਕਰੋ।
ਬਸ ਪੁੱਤ, ਸਿਆਣੇ ਬਣ ਕੇ ਰਹਿਣਾ ਵਾ।
ਹਾਂ,
ਜੋ ਮੰਗੇਂਗੀ ਡੈਡੀ ਤੇਰਾ ਉਹ ਲੈ ਕੇ ਜਾਊ। ਜੀ ਕਰਦਾ ਤੇ ਅੱਜ ਹੀ ਚੱਲ ਜਾ, ਨਾਲ ਲੈ ਆ।
ਜੇ ਇਤਨਾ ਇੱਜ਼ਤ ਨਾਲ ਰਹੀਏ ਨਾ, ਪੜ੍ਹਾਈਆਂ ਲਿਖਾਈਆਂ ਵੀ ਵਧੀਆ ਹੋ ਜਾਣ, ਸਾਰੇ ਕੰਮ ਚੰਗੇ ਹੋ ਜਾਂਦੇ ਆ, ਅੱਗੇ ਘਰ ਵੀ ਚੰਗੇ ਲੱਭ ਜਾਂਦੇ ਆ।
ਬਾਅਦ ਵਿੱਚ ਵੀ ਤੇ ਤੁਸੀਂ ਖੜਨਾ ਹੀ ਆ। ਇਹਨੂੰ ਅੱਜ ਹੀ ਲੈ ਜਾਓ ਨਿਆਣੀ ਨੂੰ ਤੇ ਕੱਪੜੇ ਬਣਾ ਕੇ ਲਿਆ ਦਿਓ।
ਆਹੋ ਡੈਡੀ ਜੀ, ਮੰਮੀ ਸਹੀ ਕਹਿੰਦੇ ਆ, ਮੈਂ ਹੁਣੇ ਤਿਆਰ ਹੋ ਕੇ ਆਉਂਦੀ ਆ।
ਜਾ ਹੋ ਮੇਰੀ ਧੀ, ਥੋੜਾ ਬਹੁਤਾ ਆਪਣੀ ਭਾਬੀ ਨਾਲ ਕੰਮ ਕਰਾ ਲਾ।
ਚੱਲ ਕੋਈ ਗੱਲ ਨਹੀਂ, ਚੱਲ ਜਾ ਹੋ ਜਾ ਤਿਆਰ, ਜਾ ਤੈਨੂੰ ਲਿਆ ਦਿੰਦੇ ਆ ਕੱਪੜੇ ਵੀ ਅੱਜ, ਹੈਂ, ਆਪਣੀ ਮਰਜ਼ੀ ਦੇ ਲੈ ਲਈ ਜਿੱਦਾਂ ਦੇ ਲੈਣੇ ਆ।
ਚਲੋ ਠੀਕ। ਹਾਂਜੀ, ਠੀਕ।
ਵੇਖ ਲੈ ਕਿੰਨੀ ਖੁਸ਼ ਹੋਈ ਆ ਤੂੰ। ਜੇ ਪਿਆਰ ਨਾਲ ਗੱਲ ਕੀਤੀ ਆ ਨਾ ਤਾਂ ਸਮਝਦੀ ਆ ਗੱਲ।
ਉਹ ਮੇਰੀ ਧੀ ਲੱਗਦੀ ਆ, ਕਿਤੇ ਮੈਨੂੰ ਮਾੜੀ ਥੋੜਾ ਲੱਗਦੀ ਆ। ਸਿਰਫ ਇਹ ਹੁੰਦਾ ਵੀ ਨਿਆਣਿਆਂ ਨੂੰ ਬਹੁਤੀ ਢਿੱਲ ਨਹੀਂ ਦੇਣੀ ਚਾਹੀਦੀ, ਥੋੜਾ ਜਿਹਾ ਮਾਂ ਪਿਓ ਦਾ ਦਾਬਾ ਹੋਏ ਨਾ, ਅਗਲਿਆਂ ਨੂੰ ਵੀ ਪਤਾ ਹੁੰਦਾ ਵਾ।
ਨਹੀਂ, ਕੁੜੀ ਸਮਝਦਾਰ ਆ, ਏਡੀ ਗੱਲ ਥੋੜੀ ਆ।
ਜੇ ਸਮਝਦਾਰ ਰਹੂਗੀ ਤਾਂ ਵਧੀਆ ਗੱਲ ਵਾ, ਠੀਕ ਹੈ ਕਿ ਨਹੀਂ?
ਆ ਹੁਣ ਇੱਕ ਕੰਮ ਕਰਿਓ, ਹੁਣ ਉੱਥੇ ਇਹ ਨਾ ਕਿ ਉਹ ਵੀ ਆਹ ਲੈ ਆਓ, ਜਿਹੜੇ ਲਊਗੀ ਉਹਨੂੰ ਉਹੋ ਹੀ ਲੈਣ ਦਿਓ।
ਹੋਰਾਂ ਨੂੰ ਕੀ ਚਾਹੀਦਾ ਵਾ? ਹੋਰ ਇਹ ਕਿਹੜਾ ਰਾਤ ਉੱਠ ਉੱਠ ਖਾਂਦੀਆਂ ਵਾ। ਉਹ ਚੱਲ ਉਹ ਤਾਂ ਆਪਣੀ ਮਰਜ਼ੀ ਦੇ ਲੈ ਲੂਗੀ ਜਿਹੜੇ ਲੈਣੇ ਹੋਣਗੇ ਨੇ।
ਕੋਈ ਨਹੀਂ, ਹੁਣ ਰਿਵਾਜ ਵਾ, ਫਿਰ ਕੀ ਆ? ਜੇ ਕੋਈ ਟੀ ਸ਼ਰਟ ਪਜਾਮਾ ਕਹੂਗੀ ਤੇ ਇਹ ਨਾ ਟੋਕਿਓ ਉਹਨੂੰ ਵੀ ਉੱਥੇ ਆਹ ਨਹੀਂ ਲੈਣਾ, ਆਹ ਨਹੀਂ ਲੈਣਾ, ਦੁਕਾਨ ਤੇ ਤਮਾਸ਼ਾ ਲਾ ਲਓ।
ਤੂੰ ਆਪ ਹੀ ਚੱਲ ਜਾ ਜੇ ਇੰਨੀਆਂ ਕਨੂਆਂ ਕੱਢਣੀਆਂ ਤੇ।
ਮੈਂ ਸਗੋਂ ਸਮਝਾਇਆ ਹੀ ਆ, ਮੈਂ ਕਿਹੜੀ ਮਾੜੀ ਗੱਲ ਕੀਤੀ ਹੈ?
ਸਮਝਾਉਂਦੀ ਤੂੰ ਬਹੁਤ ਆ।
ਇੱਕ ਪਾਸੇ ਆਂਦੇ ਆ ਨਾਲ ਚੱਲ, ਦੂਜੇ ਪਾਸੇ ਗੱਲਾਂ ਕਰਦੇ। ਹੁਣ ਏਦਾਂ ਨਾ ਕਰਿਓ, ਮੈਂ ਵੀ ਜਾਵਾਂ।
ਉਹ ਚੱਲ ਜਾ, ਉਹਨੂੰ ਕਹਿ ਤਿਆਰ ਹੋ, ਮੈਂ ਲੈ ਜਾਵਾਂਗਾ ਨਾਲ ਉਹਨੂੰ ਅੱਜ। ਉਹੋ ਹੀ ਗੱਲ ਆ।
ਆ ਗਏ ਜੀ?
ਹਾਂਜੀ, ਆ ਗਏ ਆ।
ਇਧਰ ਆਓ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਹਾਂ।
ਪਹਿਲਾਂ ਮੈਨੂੰ ਦੱਸੋ ਵੀ ਕਿਤੇ ਜਾਂਦੇ ਹੁੰਦੇ ਮੈਨੂੰ ਦੱਸ ਕੇ ਨਹੀਂ ਜਾ ਸਕਦੇ ਵੀ ਕਿੱਥੇ ਚੱਲਿਆ ਮੈਂ?
ਤੈਨੂੰ ਕੀ ਦੱਸ ਕੇ ਜਾਣਾ ਹੁੰਦਾ ਵਾ? ਮੈਨੂੰ ਵੀਹ ਕੰਮ ਆ, ਮੈਂ ਕਿਤੇ ਤੈਨੂੰ ਹਰ ਕੰਮ ਤੈਨੂੰ ਦੱਸ ਕੇ ਜਾਇਆ ਕਰੂੰਗਾ ਮੈਂ ਕਿੱਥੇ ਚੱਲਿਆ, ਕਿੱਥੋਂ ਆਉਣ ਡਿਆ।
ਨਹੀਂ, ਮੈਨੂੰ ਹੁਣ ਇੱਕ ਗੱਲ ਦੱਸੋ ਵੀ ਉੱਦਾਂ ਤੁਸੀਂ ਤੇ ਡੈਡੀ ਮੋ ਨੂੰ ਬੜਾ ਪੈਂਦੇ ਰਹਿੰਦੇ ਜੇ ਨਵ ਨੂੰ, ਤੇ ਹੁਣ ਡੈਡੀ ਕਹਿਣ ਡੇ ਸੀ ਵੀ ਤੂੰ ਇਹ ਪਾਸ ਹੋ ਜਾਏਂਗੀ ਤੇ ਤੈਨੂੰ ਮੈਂ ਸੂਟ ਬਣਾ ਕੇ ਦਊਂਗਾ, ਤੈਨੂੰ ਮੈਂ ਆਹ ਲੈ ਕੇ ਦਊਂਗਾ, ਉਹ ਲੈ ਕੇ ਦਊਂਗਾ।
ਹੂੰ। ਤੇ ਉਹਨਾਂ ਦੀ ਕੁੜੀ ਆ, ਉਹ ਜੋ ਮਰਜ਼ੀ ਲੈ ਕੇ ਦੇਣ, ਤੈਨੂੰ ਕੀ ਗੱਲ ਆ?
ਮੈਨੂੰ ਤਾਂ ਨਹੀਂ ਕਦੀ ਕਿਸੇ ਨੇ ਕਿਹਾ ਵੀ ਤੂੰ ਵੀ ਲੈ ਲੈ ਕੁਛ।
ਤੇ ਤੂੰ ਮੇਰੇ ਕੋਲ ਮੰਗਿਆ ਕਰ, ਤੂੰ ਉਹਨਾਂ ਕੋਲ ਮੰਗਣਾ ਵਾ? ਜਾਂ ਤੈਨੂੰ ਲੈ ਕੇ ਨਹੀਂ ਦਿੰਦੇ ਉਹ? ਅੱਗੇ ਕਿੰਨੇ ਲੈ ਕੇ ਦਿੱਤੇ ਤੈਨੂੰ? ਕਿਹੜੀ ਚੀਜ਼?
ਮੈਂ ਤਾਂ ਜਦੋਂ ਪੇਕੇ ਜਾਂਦੀ ਹਾਂ ਉਥੋਂ ਉੱਥੋਂ ਹੀ ਲੈ ਕੇ ਆਉਂਦੀ ਹਾਂ ਜੋ ਵੀ ਲਿਆਉਂਦੀ ਹਾਂ।
ਆਹੋ, ਸਾਰਾ ਕੁਛ ਉੱਥੋਂ ਲਿਆਉਂਦੀ ਆ, ਉਹੀ ਦਿੰਦੇ ਆ, ਅਸੀਂ ਤਾਂ ਕੁਛ ਦਿੱਤਾ ਨਹੀਂ ਤੈਨੂੰ। ਜਾਂ ਡੈਡੀ ਹੋਰਾਂ ਨੂੰ ਤੂੰ ਕੋਈ ਚੀਜ਼ ਮੰਗਦੀ, ਮਨਾ ਕਰਦੇ ਤੈਨੂੰ? ਤੂੰ ਮੇਰੇ ਕੋਲ ਮੰਗਾਂ ਜਿਹੜੀ ਚੀਜ਼ ਲੈਣੀ, ਉਹਨੇ ਲੈਣੇ ਸੂਟ ਤੂੰ ਵੀ ਲੈ ਲਈ, ਦੋ ਕਿੱਲੇ ਦੇ ਸੂਟ ਲੈਣੀ ਲੈ ਲਈ। ਕਰਨ ਏਦਾਂ ਨਾ ਰਿਹਾ ਕਰ, ਸਾਰਾ ਦਿਨ ਸਰੂ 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 ਸਰੂ। ਸਾਰਾ ਕੁਝ ਮਿਲਦੇ ਹੁੰਦਿਆਂ ਵੀ ਜੇ ਤੂੰ ਏਦਾਂ ਹੀ ਰਹਿਣਾ ਵਾ ਤੇ ਫਿਰ ਤੇਰਾ ਏਦਾਂ ਹੀ ਰਹਿਣਾ ਵਾ। ਇਹ ਨਹੀਂ ਤੂੰ ਵੀ ਕੋਈ ਆਇਆ ਵਾ ਤੈਨੂੰ ਪਾਣੀ ਪੁੱਛਣਾ ਜਾਂ ਨਹੀਂ ਪੁੱਛਣਾ। ਹਾਂ, ਕਿਉਂ ਮਿਲਦਾ ਨਹੀਂ ਅੱਗੇ?
ਮੈਨੂੰ ਮਿਲਦਾ ਹੋਵੇ ਤਾਂ ਮੈਂ ਏਦਾਂ ਕਵਾਂ ਹੀ ਕਿਉਂ?
ਏਦਾਂ ਕੱਪੜਿਆਂ ਤੋਂ ਬਿਨਾਂ ਤੁਰੀ ਫਿਰਨ ਡਈ ਆ ਤੂੰ, ਮਿਲਦਾ ਨਹੀਂ ਅੱਗੇ? ਪਾਣੀ ਲਿਆ।
ਲਿਆਉਂਦੀ ਆ। ਜੇ ਮੈਂ ਇਹਨੂੰ ਕੁਛ ਕਵਾਂ ਤੇ ਇਹ ਵੀ ਅੱਗੋਂ ਮੈਨੂੰ ਏਦਾਂ ਹੀ ਪੈਂਦਾ ਵਾ। ਜੇ ਮੈਂ ਪਤਾ ਦੱਸਾਂ ਇਹਨਾਂ ਨੂੰ ਵੀ ਕੀ ਕਰਦੀ ਫਿਰਦੀ ਆ ਕਰਤੂਤਾਂ, ਫਿਰ ਤੇ ਹੁਣੇ ਇਹਨੂੰ ਮਾਰ ਦੇਣ, ਜਾਨੋਂ ਮਾਰ ਦੇਣ।
ਯਾਰ ਮੇਰੇ ਤੋਂ ਨਹੀਂ ਰੋਜ਼-ਰੋਜ਼ ਫੋਨ ਲੱਗਦਾ, ਹੱਦ ਹੋਈ ਤੁਹਾਡੇ ਵਾਲੀ। ਤੁਹਾਨੂੰ ਹਾਲੇ ਤੱਕ ਪਤਾ ਨਹੀਂ ਲੱਗਾ ਮੇਰੇ ਘਰ ਦੇ ਕਿੱਦਾਂ ਦੇ ਨੇ। ਤੁਸੀਂ ਇੰਨਾ ਸ਼ੁਕਰ ਕਰੋ ਮੈਂ ਤੁਹਾਨੂੰ ਹਫਤੇ 'ਚ ਇੱਕ ਅੱਧੀ ਵਾਰੀ ਫੋਨ ਲਾ ਲੈਂਦੀ ਹਾਂ। ਨਾ ਨਾ, ਮੈਂ ਨਹੀਂ ਆਉਣਾ ਹੈਗਾ। ਨਹੀਂ, ਮੰਮੀ, ਕੋਈ ਵੀ ਨਹੀਂ ਆ।
ਹੈ ਨੀ ਕਿੰਨਾ ਗੱਲ ਕਰਨੀ, ਫੜਾ ਇੱਧਰ ਫੋਨ। ਹੈਲੋ ਹੈਲੋ।
ਸਹੇਲੀ ਮੇਰੀ ਮੰਮੀ।
ਨਾ ਪੁੱਤ, ਮੈਂ ਤੇਰੀ ਮਾਂ ਵਾਂ, ਇੰਨਾ ਨਾ ਮੈਨੂੰ ਚਾਰ, ਮੈਨੂੰ ਸਾਰਾ ਪਤਾ ਵਾ। ਇਹ ਅੱਗ ਲੱਗਣ ਜਗਾ ਕਿਹਦੇ ਨਾਲ ਗੱਲ ਕਰਨੀ, ਪਹਿਲਾਂ ਮੈਨੂੰ ਇਹ ਦੱਸ। ਇੱਧਰ ਆ, ਮੂੰਹ ਤੇ ਮਾਰਾਂ ਚਪੇੜ। ਸਾਰੀਆਂ ਗੱਲਾਂ ਮੈਂ ਤੇਰੀਆਂ ਪਿੱਛੇ ਸੁਣ ਲਈਆਂ ਨੇ, ਤੇਰੇ ਕੀ ਦਿਲ 'ਚ ਮੈਨੂੰ ਪਤਾ ਨਹੀਂ। ਹੱਥ ਹੱਥ ਚੁੱਕ ਮੂੰਹ ਤੋਂ, ਦੱਸ ਇਹ ਕੌਣ ਸੀ, ਮੈਨੂੰ ਦੱਸ।
ਮੰਮੀ, ਮੰਮੀ, ਕੋਈ ਨਹੀਂ, ਮੇਰੀ ਸਹੇਲੀ ਹੀ। ਤੁਹਾਡੇ ਤੋਂ ਡਰ ਗਈ ਹੋਣੀ, ਤੁਸੀਂ ਕਿੰਨੇ ਗੁੱਸੇ ਨਾਲ ਬੋਲੇ ਸੀ, ਛੱਡੋ ਮੇਰੇ ਵਾਲ।
ਨਹੀਂ ਨਹੀਂ ਸਹੇਲੀ, ਮੇਰੀ ਸੁਣ ਲੈ ਗੱਲ, ਮੈਂ ਤੇਰੀਆਂ ਨਾ ਬਾਚੀਆਂ ਜਿਹੀਆਂ ਭੰਨ ਛੱਡਣੀਆਂ, ਫਿਰ ਮੈਂ ਕੀ ਦੱਸਿਆ ਨੀ? ਮੈਂ ਲੱਗੀ ਤੇਰੇ ਪਿਓ ਨੂੰ ਜਾ ਕੇ ਦੱਸਣ, ਜਿਹੜੀ ਗੱਲ ਤੋਂ ਡਰਦੇ ਆ ਉਹ ਹੋ ਗਈ ਹੈ ਨਾ।
ਮੰਮੀ, ਡੈਡੀ ਨੂੰ ਨਾ ਕੁਝ ਵੀ ਦੱਸਿਓ ਵੀ, ਡੈਡੀ ਨੇ ਮੈਨੂੰ ਮਾਰ ਦੇਣਾ ਜੇ।
ਜਿਹੜਾ ਤੈਨੂੰ ਜਦੋਂ ਤੈਨੂੰ ਵੀਹ ਵਾਰੀ ਵੱਢਦੇ ਆ, ਫਿਰ ਤੂੰ ਕਿਉਂ ਗਲਤ ਕੰਮ ਕਰਨ ਡਈ ਆ?
ਹੌਲੀ ਬੋਲੋ ਹਾਂ।
ਨੀ ਕਿੱਦਾਂ ਹੌਲੀ ਪਾਪੜੇ ਬੋਲਾਂ, ਨੀ ਕਿਤੇ ਰੋਲ ਕੇ ਰੱਖਤੀ ਸਾਡੀ ਇੱਜ਼ਤ।
ਮੰਮੀ, ਕੁਛ ਨਹੀਂ ਹੋ ਗਿਆ, ਸਾਰੀਆਂ ਕੁੜੀਆਂ ਕਰਦੀਆਂ ਨੇ।
ਸਾਰੀਆਂ ਕੁੜੀਆਂ ਕਰਦੇ, ਤੈਨੂੰ ਪਤਾ ਤੇਰੇ ਪਿਓ ਦਾ ਕਿੱਦਾਂ ਦਾ ਵਾ, ਤੇਰੇ ਭਰਾ ਦਾ ਤੈਨੂੰ ਪਤਾ। ਖੁੱਤੀਆਂ ਕਿੱਥੋਂ ਰੱਖੀਆਂ ਮੇਰੇ ਕਰਮਾਂ 'ਚ। ਨਹੀਂ ਹੋਣੀਆਂ ਤੇ ਅੱਗੇ ਨਹੀਂ ਛੱਡਣ ਦੀ ਭਰਜਾਈ ਤੇਰੀ। ਨਹੀਂ ਮੈਂ ਤਾਂ ਲੋਕ ਲੋਕ ਦੇਣ ਕੱਢ ਲਈ। ਮੈਂ ਆਨੀ ਹਾਂ ਉਹ ਝੂਠ ਬੋਲਦੀ ਬਗਾਨੀ ਆ, ਮੈਨੂੰ ਨਹੀਂ ਪਤਾ। ਮੇਰਾ ਢਿੱਡ ਹੀ ਮੈਨੂੰ ਲੈ ਕੇ ਬਹਿ ਜਾਣ ਲੱਗਾ ਵਾ। ਮੈਂ ਕਿਹੜੇ ਮੂੰਹ ਨਾਲ ਚਾਚਿਆਂ ਤਾਇਆਂ ਦੇ ਮੱਥੇ ਲੱਗਾਂਗੀ ਤੇਰਿਆਂ ਦੇ?
ਮੰਮੀ, ਕਿਤੇ ਨਹੀਂ ਕੁਛ ਹੁੰਦਾ, ਉਂਝ ਵੀ ਤੇ ਤੁਸੀਂ ਮੈਨੂੰ ਵਿਆਹੁਣਾ ਹੀ ਨਾ।
ਫਿੜੇ ਮੂੰਹ ਤੇਰੇ ਮੂੰਹ ਦਾ, ਤੈਨੂੰ ਫਿਰ ਵੀ ਵਿਆਹੁਣਾ ਨਹੀਂ। ਤੇਰਾ ਪਿਓ ਨੇ ਮਾੜਾ ਲੱਭਣਾ ਸੀ? ਨਹੀਂ ਤੂੰ ਆਪਣੀਆਂ ਮਰਜ਼ੀਆਂ ਕਰਨੀ ਆ। ਨਹੀਂ ਜੀਂਦੇ ਜੀ ਮਾਰ ਛੜੇ ਇੱਕ ਜਾਤੇ ਸਾਨੂੰ।
ਮੰਮੀ ਇੰਨਾ ਗੁੱਸਾ ਨਾ ਕਰੋ, ਕਿਤੇ ਨਹੀਂ ਕੁਛ ਹੋ ਗਿਆ, ਮੈਂ ਕਿਹੜੀ ਭੱਜ ਗਈ ਆ।
ਮੈਂ ਲੱਗੀ ਦੱਸਣ ਜਾ ਕੇ। ਹਾਏ ਨੀ ਮੈਂ ਮਰ ਜਾ, ਹਜੇ ਆਂਦੀ ਮੈਂ ਭੱਜ ਚੱਲੀ।
ਮੰਮੀ ਵੇਖ ਲਓ, ਦੱਸਿਓ ਨਾ ਡੈਡੀ ਨੂੰ ਨਾ ਦੱਸਿਓ।
ਨੀ ਤੇਰੇ ਵਰਗੀਆਂ ਦਾ ਕੀ ਲੈਣਾ, ਨੀ ਕੱਲ ਨੂੰ ਭੱਜ ਜਾਏਂਗੀ, ਅਸੀਂ ਕਿੱਥੇ ਮੂੰਹ ਖਾਲਾਂਗੇ, ਕਿੱਦਾਂ ਇਹ ਪਿੰਡ 'ਚ ਰਵਾਂਗੇ?
ਕੁਛ ਨਹੀਂ ਕਰਦੀ ਮੈਂ, ਤੁਹਾਡੀ ਗੜੀ ਜੋੜੇ ਹੱਥ।
ਨਹੀਂ ਮੈਨੂੰ ਨਹੀਂ ਤੇਰੇ ਤੇ ਯਕੀਨ ਰਿਹਾ, ਰੱਬ ਦਾ ਵਾਸਤਾ, ਮੈਂ ਨਹੀਂ ਹੁਣ ਤੇਰੇ ਤੇ ਯਕੀਨ ਕਰਨਾ। ਮੈਂ ਲੱਗੀ ਆ ਤੇਰੇ ਪਿਓ ਨੂੰ ਦੱਸਣ।
ਮੰਮੀ ਵੇਲੋ ਪਲੀਜ਼ ਕਿਸੇ ਨੂੰ ਨਾ ਦੱਸਿਓ ਵੀ ਨਹੀਂ ਮੈਂ ਕੁਝ ਕਰਦੀ ਇਦਾਂ ਦਾ।
ਨਹੀਂ ਤੈਨੂੰ ਮਾੜਾ ਮੋਟਾ ਲੱਭ ਕੇ ਰਾਤੋਂ ਰਾਤ ਵਿਆਹ ਛੱਡਾਂ, ਨਹੀਂ ਕਿਸੇ ਪਾਸੇ ਜੋਗੀ ਰਹਿ ਜਾਂਗੀ, ਲਾਵਾਂ ਕਰਕੇ ਘੱਲਾਂਗੀ, ਕਿਸੇ ਨੂੰ ਆਖਾਂਗੀ ਸ਼ੀਸ਼ੇ 'ਚ ਕਰ ਛੜਿਆ ਵਾ।
ਮੰਮੀ ਮੇਰੀ ਗੱਲ ਤੇ ਸੁਣੋ, ਦੱਸਿਓ ਨਾ ਵੇਲੋ ਕਿਸੇ ਨੂੰ।
ਹਾਏ ਨਹੀਂ ਮੈਂ ਦੱਸਾਂ ਨਾ, ਤੇਰੇ ਵਰਗੀ ਨੇ ਕੋਈ ਚੰਦ ਚਾੜਤਾ, ਮੈਂ ਤੇਰੇ ਪਿਓ ਨੂੰ ਕੀ ਮੂੰਹ ਵਿਖਾ ਲਾਂਗੀ?
ਮੰਮੀ ਕੁਛ ਨਹੀਂ ਕਰਦੀ ਇਦਾਂ ਦਾ, ਤੁਸੀਂ ਮੇਰੇ ਤੇ ਇੱਕ ਵਾਰੀ ਯਕੀਨ ਕਰ ਲਓ।
ਨਹੀਂ ਮੈਂ ਨਹੀਂ ਹੁਣ ਯਕੀਨ ਕਰਨਾ, ਮੈਨੂੰ ਬਾਰ-ਬਾਰ ਨਾ ਕਹਿ।
ਮੰਮੀ ਵੇਲੋ ਵੇਲੋ ਛੱਡ ਵੇਲੋ ਪਲੀਜ਼ ਪਲੀਜ਼ ਮੰਮੀ ਵੇਲੋ।
ਨਹੀਂ ਮੈਂ ਨਹੀਂ ਯਕੀਨ ਕਰਨਾ। ਨਹੀਂ ਯਕੀਨ ਜੋਗੀ ਛੱਡਿਆ ਹੀ ਆ ਮੈਨੂੰ, ਛੱਡਿਆ ਹੀ ਮੈਨੂੰ ਯਕੀਨ ਜੋਗੀ।
ਹਾਂ ਮੰਮੀ ਇੱਕ ਵਾਰੀ ਮੇਰੀ ਗੱਲ ਮੰਨ ਲਓ, ਨਹੀਂ ਮੈਂ ਕੁਝ ਇਦਾਂ ਦਾ ਕਰਦੀ।
ਨਹੀਂ ਕੋਈ ਮਾਮਿਆਂ ਚਾਚਿਆਂ ਤਾਇਆਂ ਦੀ ਸ਼ਰਮ ਕਰ ਲੈਂਦੀ, ਨਹੀਂ ਪਿਓ ਦੀ, ਨਹੀਂ ਕਿਤੇ ਆਂਢ ਗੁਆਂਢ ਦੀ ਕਰ ਲੈਂਦੀ, ਮਾਂ ਕਿਸੇ ਜੋਗੀ ਰਹਿ ਜਾਂਦੀ ਬਹਿਣ ਜੋਗੀ। ਨਹੀਂ ਛੱਡਿਆ ਨਹੀਂ ਉਹ ਪਿਓ ਦੀ ਪੱਗ ਲਾਹ ਕੇ ਸੁੱਟ ਗਈਆਂ।
ਮੰਮੀ ਮੈਂ ਕਿੱਥੇ ਗਈ ਆ, ਘਰੇ ਹੀ ਬੈਠੀ ਆ, ਹੱਦ ਹੋਈ ਤੁਹਾਡੇ।
ਤੇਰਾ ਮਤਲਬ ਕਿ ਬਗਾਨੇ ਮੁੰਡਿਆਂ ਨਾਲ ਫੋਨਾਂ ਤੇ ਗੱਲਾਂ ਕਰਨਾ, ਮੈਨੂੰ ਤੂੰ ਇਹ ਦੱਸ ਪਹਿਲਾਂ।
ਮੰਮੀ ਬਗਾਨਾ ਕਾਹਦਾ ਵਾ, ਉਹ ਤਾਂ ਕਿੰਨਾ ਚੰਗਾ ਵਾ।
ਅੱਛਾ ਬਗਾਨਾ ਕਰਾ, ਤੈਨੂੰ ਪਤਾ ਹੀ ਪਹਿਲਾਂ ਮੁੱਚ ਮੁੱਚ ਕਰਦੇ ਹੁੰਦੇ ਸੀ, ਮੁੜ ਕੇ ਜੁੱਤੀਆਂ ਫੇਰਦੇ ਹੁੰਦੇ ਸੀ, ਮੁੜ ਕੇ ਆਂਦੇ ਹੁੰਦੇ ਇਹਦੇ ਮਗਰ ਕੋਈ ਨੀ ਗਾ ਹੈਗਾ।
ਚਲੋ ਮੰਮੀ ਮੈਂ ਮੰਨਦੀ ਮੇਰੇ ਤੋਂ ਗਲਤੀ ਹੋ ਗਈ, ਮੈਂ ਕੰਨ ਵੀ ਫੜ ਲੈਣੀ। ਅੱਜ ਤੋਂ ਬਾਅਦ ਨਹੀਂ ਮੈਂ ਫੋਨ, ਅੱਜ ਤੋਂ ਬਾਅਦ ਨਹੀਂ ਮੈਂ ਫੋਨ ਕਰਦੀ ਹੈਗੀ।
ਕੰਨ ਫੜਨ ਦੀ ਕੀ ਲੋੜ ਹੈਗੀ? ਨਹੀਂ ਸ਼ੱਕ ਮੈਨੂੰ ਪੈਂਦਾ ਸੀ, ਪਰ ਮੈਂ ਕਹਿੰਦੀ ਹਾਂ ਜੇ ਮੈਂ ਬਹੁਤੀਆਂ ਵੱਡੀਆਂ ਵੱਡੀਆਂ ਗੱਲਾਂ ਕਰੂੰਗੀ ਤਾਂ ਘਰ ਦੇ ਜੀਆਂ ਤੇ ਇਹਨੂੰ ਮਾਰ ਛੱਡਣਾ ਨਖੱਤੀ ਨੂੰ। ਨਹੀਂ ਮੈਂ ਤੈਨੂੰ ਲੁਕਾ ਲੁਕਾ ਹੀ ਖੱਪ ਗਈ। ਨਹੀਂ ਕਸੂਰ ਵੀ ਮੇਰਾ ਹੀ ਰਹਿ ਗਿਆ ਹੀ ਉਹ ਸਾਰਾ।
ਮੰਮੀ ਮੇਰੇ ਤੋਂ ਗਲਤੀ ਹੋ ਗਈ, ਮੈਂ ਮੰਨਣ ਤੇ ਗਈ ਆ।
ਨਹੀਂ ਨਿੱਕੀ ਗਲਤੀ ਕੀਤੀ ਆ, ਹੱਦੋਂ ਵੱਧ ਕੇ ਗਲਤੀ ਕਰਤੀ ਆ। ਕੀ ਮੂੰਹ ਖਾਲੇ ਪਿਓ ਨੂੰ ਮੈਂ ਕੀ ਦੱਸਾਂ ਤੈਨੂੰ, ਕਿਉਂ ਮੈਨੂੰ ਖਾ ਲਿਆ ਇਹ ਕਲਹਿਣੀਆਂ ਹੋਣੀਆਂ ਲੈ ਕੇ ਬਹਿ ਗਈਆਂ। ਹੁਣ ਜਾ ਕੇ ਦੱਸਣੀ ਆ ਨਾ ਮੈਂ ਮੁੜ ਕੇ ਉਹਨੂੰ ਕੀ ਕਹੂੰਗੀ ਵੀ ਆਹ ਚੰਦ ਤੇਰੀ ਧੀ ਨੇ ਚਾੜਿਆ ਈ।
ਮੰਮੀ ਵੇਲੋ ਕਿ ਕਿਸੇ ਨੂੰ ਨਾ ਦੱਸਿਓ ਵੇਲੋ ਪਲੀਜ਼।
ਮੈਂ ਜਾਣਾ ਨਾ ਧੀਏ, ਮੈਨੂੰ ਉੱਠ ਕੇ ਉੱਠ ਚੱਲ ਜਾ ਮੇਰੀ ਅੱਖਾਂ ਸਾਹਮਣੇ।
ਮੰਮੀ ਮੈਂ ਤੁਹਾਡੇ ਪੈਰੀ ਪੈਣੀ। ਮੰਮੀ ਵੇਲੋ ਪਲੀਜ਼।
ਚੱਲ ਇੱਥੇ ਬਹਿ, ਖਾ ਮੇਰੇ ਸਿਰ ਤੇ ਹੱਥ ਰੱਖ ਕੇ ਸੌਂ। ਅੱਜ ਤੋਂ ਗਾਂਹ ਇਸ ਮੁੰਡੇ ਨਾਲ ਗੱਲ ਕਰੇਂਗੀ, ਰੱਖ ਇੱਥੇ ਹੱਥ।
ਨਹੀਂ ਮੰਮੀ ਕਰਦੀ, ਮੈਂ ਤੁਹਾਨੂੰ ਕਹਿਣ ਤੇ ਦਈ ਆ।
ਨਹੀਂ ਮੇਰੀ ਧੀ ਜੇ ਹੋਏਗੀ ਨਾ, ਮੇਰੀ ਅਜੇ ਵੀ ਕੱਖ ਰਹਿਣ ਦੇ। ਨਹੀਂ ਮੈਨੂੰ ਵਸਦੀ ਰਹਿਣ ਦੇ ਟੱਬਰ 'ਚ, ਟੱਬਰ ਦਾ ਪਤਾ ਨਾ ਟੱਬਰ ਕਿੱਦਾਂ ਦਾ, ਮੈਨੂੰ ਅੱਗੇ ਨਹੀਂ ਜੀਣ ਦਿੰਦਾ। ਨਹੀਂ ਮੈਂ ਤਾਂ ਲੋਕ ਲੋਕ ਦੇਣ ਕੱਢਦੀ ਐਡੇ ਉਤਰੇ ਟੱਬਰ ਤੋਂ।
ਬੜਾ ਕੰਮ ਖਰਾਬ ਹੋਇਆ ਫਿਰ। ਇਹ ਤੇ ਨਵਦੀਪ ਦੀ ਮੰਮੀ ਨੂੰ ਪਤਾ ਲੱਗ ਗਿਆ। ਇਹ ਆ ਵੀ ਹੁਣ ਨਵਦੀਪ ਨੂੰ ਨਾ ਕੁਛ ਕਹਿੰਦੇ ਹੋਣ, ਕੀ ਬਣੂਗਾ ਹੁਣ।
ਵੇਖਾਂ ਮੂੰਹ ਵੱਟ ਕੇ ਤੇ ਅੰਦਰ ਵੜ ਗਿਆ ਵਾ। ਜਿੱਦਣ ਦੀ ਗੁੱਸੇ ਹੋਈ ਆ ਨਾ, ਉਦੋਂ ਦਾ ਬੋਲਣੋਂ ਹੀ ਹਟ ਗਿਆ ਆਪਣੀ ਮਾਂ ਦੇ ਨਾਲ। ਪਤਾ ਨਹੀਂ ਕਿੰਦਾਂ ਦੇ ਨਿਆਣੇ ਆ, ਝੱਟ ਹੀ ਗੁੱਸਾ ਕਰਕੇ ਬਹਿ ਜਾਂਦੇ ਆ। ਅਸੀਂ ਵੀ ਤੇ ਹੁੰਦੇ ਸੀਗੇ, ਸਾਡੇ ਮਾਂ ਪਿਓ ਕਈ ਕੁਛ ਕਹਿ ਲੈਂਦੇ ਹੁੰਦੇ ਸੀ, ਕਦੀ ਗੁੱਸਾ ਨਹੀਂ ਕੀਤਾ। ਪਰ ਅੱਜ ਕੱਲ ਤੇ ਨਿਆਣਿਆਂ ਨੇ ਨਾ ਅੱਗ 'ਚ ਹੀ ਲਪੇਟੇ ਆ। ਇਦਾਂ ਕਰਦੀ ਆ, ਮੈਂ ਆਪ ਹੀ ਜਾ ਕੇ ਇਹਦੇ ਨਾਲ ਗੱਲ ਕਰਨੀ ਆ। ਪੁੱਛਣੀ ਆ ਜਾ ਕੇ ਇਹਨੂੰ ਵੀ ਕੀ ਗੱਲ ਵਾ, ਕਦੀ ਉੱਥੇ ਮੂੰਹ ਵੱਟ ਕੇ ਬਹਿੰਦਾ ਤੇ ਕਦੀ ਉੱਥੇ ਮੂੰਹ ਵੱਟ ਕੇ ਬਹਿੰਦਾ ਵਾ। ਹੱਦ ਹੀ ਕਰਦਾ ਇਹ ਵੀ।
ਪਿੰਦਰ, ਪਿੰਦਰ, ਹਾਏ ਹਾਏ ਪੁੱਤ, ਕੀ ਗੱਲ ਹੋ ਗਈ ਆ?
ਹਾਂਜੀ ਮੰਮੀ। ਕੁਛ ਨਹੀਂ ਮੰਮੀ।
ਇੰਨੀ ਡੂੰਘੀ ਸੋਚ ਵਿੱਚ ਕੀ ਗੱਲ? ਦੱਸ ਆਪਣੀ ਮਾਂ ਨੂੰ, ਕੀ ਸੋਚਣ ਡਿਆ ਵਾਂ?
ਮੰਮੀ ਸੋਚਣਾ ਕੀ ਏ, ਇਹੋ ਡਿਆ ਸੋਚਣ ਵੀ ਤੁਸੀਂ ਮੇਰੇ ਨਾਲ ਕਿੱਦਾਂ ਕਰਦੇ ਹੋ।
ਹਾਂ, ਮੈਨੂੰ ਪਹਿਲਾਂ ਹੀ ਲੱਗਦਾ ਸੀਗਾ ਵੀ ਤਾਂ ਹੀ ਮੇਰੇ ਨਾਲ ਮੂੰਹ ਵੱਟੀ ਫਿਰਨਾ ਵਾ। ਕਿੰਨੇ ਦਿਨ ਹੋ ਚੱਲੇ ਆ, ਉਹੀ ਗੱਲ ਨੂੰ ਲੈ ਕੇ ਬੈਠਾ ਅਜੇ ਤੱਕ। ਦੱਸ ਫਿਰ ਕੀ ਆ, ਮਾਂ ਪਿਓ ਝਿੜਕਦੇ ਹੁੰਦੇ ਆ, ਇਹਦਾ ਮਤਲਬ ਇਹ ਥੋੜੀ ਵੀ ਮੂੰਹ ਵੱਟ ਕੇ ਤੇ ਕਦੇ ਉੱਥੇ ਬਹੁਤ ਕਦੇ ਉੱਥੇ ਬਹੁ। ਚੰਗਾ ਵਾ ਤੂੰ।
ਮੰਮੀ ਸਮਝਾਉਣ ਦੇ ਕਈ ਤਰੀਕੇ ਹੁੰਦੇ ਨੇ, ਤੁਸੀਂ ਤੇ ਵਹਿੰਦੇ ਨਹੀਂ ਵੀ ਰਾਹ ਗਲੀ ਵੀ ਕੋਈ ਆਉਂਦਾ ਜਾਂਦਾ ਹੋਵੇ ਤੇ ਤੁਸੀਂ ਝੱਟ ਮੇਰੀ ਬੇਇੱਜ਼ਤੀ ਕਰ ਦਿੰਦੇ ਹੋ।
ਲੈ ਦੱਸ,
ਡੈਡੀ ਉਹ ਤੋਂ ਵੱਖਰੇ।
ਬੇਇੱਜ਼ਤੀ ਕਾਹਦੀ ਕਰਨੇ ਆ ਪੁੱਤ? ਹਾਲਾਤਾਂ ਤੋਂ ਡਰ ਲੱਗਦਾ ਵਾ, ਸਮਾਂ ਬੜਾ ਮਾੜਾ ਵਾ। ਤੈਨੂੰ ਕੀ ਪਤਾ ਦੁਨੀਆ ਤੇ ਕੀ ਕੁਛ ਹੋਣ ਡਿਆ ਵਾ? ਤੈਨੂੰ ਨੀ ਨਾ ਪਤਾ ਇਹਨਾਂ ਗੱਲਾਂ ਦਾ।
ਮ- ਮੈਂ ਨਿਆਣਾ ਥੋੜੀ ਆ।
ਨਿਆਣਾ ਹੀ ਆ ਤੂੰ। ਜਿਹੜੇ ਬੱਚੇ ਹੁੰਦੇ ਆ ਨਾ, ਮਾਂ ਪਿਓ ਵਾਸਤੇ ਸਦਾ ਨਿਆਣੇ ਰਹਿੰਦੇ ਆ।
ਉਹ ਚਲੋ ਠੀਕ ਹੈ।
ਤੇ ਹੁਣ ਕੀ ਗੱਲ ਹੋਈ ਆ?
ਉਹ ਗੱਲ ਮੰਮੀ ਕੁਛ ਵੀ ਨਹੀਂ ਹੋਈ, ਮੈਂ ਉਹ ਸੋਚਣ ਡਿਆ ਵੀ ਕੀ ਬਣੇਗਾ, ਤੁਸੀਂ ਵੀ ਨਹੀਂ ਮੇਰੇ ਨਾਲ ਚੱਜ ਨਾਲ ਬੋਲਦੇ।
ਲੈ ਦੱਸ, ਕਿਉਂ ਨਹੀਂ ਬੋਲਦੇ ਚੱਜ ਨਾਲ?
ਉਹ ਲੋਕਾਂ ਦੇ ਮਾਂ ਪਿਓ ਵੇਖੀਦਾ ਆਪਣੇ ਨਿਆਣਿਆਂ ਨਾਲ ਕਿੰਨਾ ਕਰਦੇ ਨੇ।
ਵੀ ਅਸੀਂ ਵੀ ਤੇਰੇ ਨਾਲ ਬਥੇਰਾ ਕਰਨੇ ਆ, ਅਸੀਂ ਹੋਰ ਕਿਹਦੇ ਨਾਲ ਕਰਨਾ? ਕੱਲਾ ਕੱਲਾ ਪੁੱਤ ਵਾ ਤੁਹਾਡਾ, ਸਾਡਾ ਸਭ ਕੁਝ ਤੇਰੇ ਨਾਲ ਹੀ ਆ। ਤੂੰ ਮੂੰਹੋਂ ਗੱਲ ਤੇ ਕੱਢ, ਤੈਨੂੰ ਕੀ ਚਾਹੀਦਾ ਵਾ?
ਤੇ ਹਜੇ ਜੋ ਤੁਸੀਂ ਕਹਿੰਦੇ ਮੈਂ ਉਹੀ ਕਰਨਾ ਵਾ। ਆ ਤੁਸੀਂ ਵਹਿੰਦੇ ਨੇ ਜੇ ਕੀ ਬਣ ਡਿਆ ਵਾ, ਆਹ ਲੋਕਾਂ ਦੇ ਮੁੰਡੇ ਕਿੱਦਾਂ ਨਸ਼ੇ ਪੱਤੇ ਖਾਂਦੇ ਨੇ।
ਮੈਨੂੰ ਪਤਾ ਵਾ, ਪਤਾ ਵਾ ਪੁੱਤ ਮੈਨੂੰ ਸਾਰਾ ਹੀ, ਪਰ ਫਿਰ ਵੀ ਚੰਗੇ ਮਾੜੇ ਥਾਵਾਂ ਤੋਂ ਅਸੀਂ ਤੈਨੂੰ ਡੱਕਣਾ, ਕਿਹਨੇ ਡੱਕਣਾ ਵਾ ਹੋਰ? ਲੋਕੀ ਤੇ ਲਾਉਂਦੇ ਆ। ਤੇ ਚੱਲ ਕੋਈ ਗੱਲ ਨਹੀਂ, ਥੁੱਕ ਗੁੱਸੇ ਨੂੰ ਹੁਣ ਤੇ ਦੱਸ ਆਪਣੀ ਮਾਂ ਨੂੰ ਕੀ ਗੱਲ ਵਾ।
ਨਹੀਂ ਮੰਮੀ, ਗੱਲ ਹੋਰ ਕੋਈ ਨਹੀਂ ਹੈਗੀ।
ਵੇਖ ਲਾ ਪੁੱਤ, ਵੇਖ ਲਾ, ਤੇਰੇ ਵਾਸਤੇ ਸਭ ਕੁਝ ਕਰਨਾ ਵਾ ਆਪਾਂ, ਜੇ ਤੂੰ ਹੀ ਤੰਗ ਰਿਹਾ ਤਾਂ ਫਿਰ ਕੀ ਫਾਇਦਾ?
ਉਹ ਨਹੀਂ ਮੰਮੀ, ਤੰਗ ਮੈਂ ਕਾਹਦਾ ਆ।
ਮੈਨੂੰ ਤਾਂ ਲੱਗਣ ਡਈ ਕੋਈ ਗੱਲ ਜ਼ਰੂਰ।
ਉਹ ਨਹੀਂ ਨਹੀਂ ਨਹੀਂ, ਹੈ ਨਹੀਂ ਕੋਈ ਵੀ ਗੱਲ।
ਵੇਖ ਲਾ, ਲੁਕਾਉਣਾ ਵਾ ਆਪਣੀ ਮਾਂ ਕੋ ਤੂੰ।
ਲੈ ਮੰਮੀ, ਤੁਹਾਡੇ ਕੋਲ ਕੋਈ ਗੱਲ ਲੁਕਾਉਣੀ ਮੈਂ?
ਚੱਲ ਕੋਈ ਨਹੀਂ ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ, ਠੀਕ ਆ?
ਚਲੋ ਠੀਕ ਆ।
ਤੇ ਜੇ ਕੋਈ ਗੱਲਬਾਤ ਹੈਗੀ ਹੈ ਤਾਂ ਦੱਸ ਦੇ ਮੈਨੂੰ।
ਨਹੀਂ ਮੰਮੀ, ਹੈਗੀ ਕੋਈ ਵੀ ਗੱਲ, ਜੇ ਹੋਏਗੀ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਾਂਗਾ।
ਚੱਲ ਚੱਲ ਠੀਕ ਆ ਫਿਰ, ਤੇ ਰੋਟੀ ਪਾਵਾਂ?
ਹਾਂਜੀ ਲਿਆਓ ਤੁਸੀਂ। ਮੈਂ ਹੋਰ ਟੈਨਸ਼ਨਾਂ 'ਚ ਆ ਤੇ ਇਹਨਾਂ ਨੂੰ ਆਪਣੀ ਪਈ ਏ।
ਜੀਵਨ ਨਿਬੇੜ ਲਿਆ ਕੰਮ ਧੰਦਾ?
ਹਾਂਜੀ ਹਾਂਜੀ, ਬਸ ਲੱਗੀ ਆ, ਥੋੜਾ ਜਿਹਾ ਰਹਿ ਗਿਆ।
ਅੱਛਾ, ਤੇ ਪਿੰਦਰ ਕੀ ਕਰਨ ਡਿਆ ਵਾ?
ਪਿੰਦਰ ਨੇ ਕੀ ਕਰਨਾ ਵਾ? ਹਾਂ, ਅੰਦਰ ਬੈਠਾ ਸੋਫੇ ਤੇ ਚੁੱਪ ਕਰਕੇ।
ਹਾਂ, ਅੱਛਾ, ਚੱਲ ਉਹਨੂੰ ਬੈਠਾ ਰਹਿਣ ਦੇ।
ਆਹ
ਤੇ ਨਾ ਭੈਣ ਜੀ ਦਾ ਆਇਆ ਫੋਨ ਵੀ ਭਾਜੀ ਫੇਰ ਨਹੀਂ ਗਏ ਠੀਕ, ਤੇ ਆਪ ਤੇ ਜਾਣਾ ਪੈਣਾ ਵਾ।
ਆ ਗਿਆ ਭੈਣ ਜੀ ਦਾ ਫੋਨ ਫੇਰ? ਅੱਛਾ, ਲੈ ਦੱਸ, ਇਹ ਕਿੱਦਾਂ ਦੀ ਗੱਲ ਹੋਈ ਭਲਾ?
ਹੈਂ,
ਚੁੱਕ ਕੇ ਫੋਨ ਇੱਥੇ ਕਰ ਦੇਣਾ ਹੁੰਦਾ ਵਾ।
ਉਹ ਚੱਲ ਫਿਰ ਵੀ ਧੀ ਧਿਆਣੀ ਉਹਨੇ ਇੱਥੇ ਕਰਨਾ, ਹੋਰ ਕਿੱਥੇ ਕਰਨਾ ਵਾ? ਹੈਂ, ਪਰ ਭੈਣ ਭਰਾਵਾਂ ਨੂੰ ਕਰੀਦਾ।
ਚੱਲ ਕੋਈ ਗੱਲ ਨਹੀਂ, ਆ ਥੋੜਾ ਜਿਹਾ ਕੰਮ ਆ ਸਾਂਭ ਲਾ ਮੈਂ, ਤੇ ਫਿਰ ਪਾ ਲੈਣੀ ਆ ਕੱਪੜੇ, ਚੱਲਦੇ ਆ ਫਿਰ।
ਮੇਰੀ ਗੱਲ, ਘਰ ਪੈਸੇ ਕਿੰਨੇ ਕੁ ਆ?
ਘਰ ਤੇ ਦਸ ਹਜ਼ਾਰ ਰੁਪਈਆ ਵਾ।
ਚੱਲ ਬਾਕੀ ਰਾਹ 'ਚ ਵੇਖ ਲੈਂਦੇ, ਮੈਂ ਕਿਹਾ ਲੋੜ ਹੀ ਨਾ ਪੈ ਜੇ ਜ਼ਿਆਦਾ ਪੈਸਿਆਂ ਦੀ ਉੱਥੇ, ਤੇ ਕੁੜੀ ਕੋ ਕੀ ਪਤਾ ਹੋਣੇ ਆ ਕਿ ਨਹੀਂ। ਹੈਂ
ਚੰਗਾ, ਵੇਖ ਲਿਓ ਜਿੱਦਾਂ ਕਰਨੀ ਕਰ ਲਿਓ।
ਹੈਂ ਤੇ ਚੱਲ ਫਿਰ ਹੋ ਜਾ ਤਿਆਰ ਫਿਰ। ਹੈਂ, ਆਹੋ ਆਹੋ, ਚੱਲ ਠੀਕ ਹੈ ਫਿਰ।
ਕੋਈ ਨਹੀਂ, ਆ ਥੋੜਾ ਜਿਹਾ ਕੰਮ ਰਹਿੰਦਾ, ਮੈਂ ਕਰ ਲਾਂ।
ਹੈਂ।
ਆਹੋ, ਜਾਓ ਨਹਾਓ ਤੁਸੀਂ, ਪਾਓ ਕੱਪੜੇ। ਹੂੰ, ਤੀਜੇ ਇੱਕ ਦਿਨ ਇੱਥੇ ਚੁੱਕ ਕੇ ਫੋਨ ਕਰ ਦਿੰਦੀ ਆ, ਜਿੱਦਾਂ ਇੱਥੇ ਬੈਂਕ ਖੋਲਿਆ ਹੁੰਦਾ ਕੋਈ ਹੈ। ਨਾ ਬੰਦਾ ਇਹਨੂੰ ਪੁੱਛੇ ਵੀ ਅਸੀਂ ਘੜੀ ਘੜੀ ਹੁਣ ਠੇਕਾ ਲਿਆ ਵਾ। ਹੋਇਆ ਇੱਕ ਵਾਰ ਕਿਸੇ ਨੇ ਕਰਤਾ, ਦੋ ਵਾਰ ਕਿਸੇ ਨੇ ਕਰਤਾ, ਜਦੋਂ ਮੰਮਾ ਉਸੇ ਵੇਲੇ ਚੁੱਕ ਕੇ ਫੋਨ ਇੱਥੇ, ਤੇ ਇਹ ਭਰਾ ਵੀ ਉਸ ਵੇਲੇ ਦੁੰਬ ਚੁੱਕ ਲੈਂਦਾ ਵਾ, ਚੱਲ ਛੇਤੀ ਚੱਲ, ਛੇਤੀ ਚੱਲ। ਘਰ ਕਿੰਨੇ ਕੁ ਪੈਸੇ ਆ, ਸਭ ਕੁਝ ਧੋ ਕੇ ਤੇ ਭੈਣ ਦੇ ਘਰੇ ਪਾ ਛੱਡ, ਆਪਣੇ ਘਰ ਨਹੀਂ ਕਿਸੇ ਚੀਜ਼ ਦੀ ਲੋੜ। ਹੁਣ ਤੀ ਹੋਈ ਏ ਬੰਦੇ ਵਾਲੀ।